ਰਾਜਪੁਰਾ ਦੇ ਵਿੱਚ ਵੀ ਕ੍ਰਾਈਮ ਜਿਹੜਾ ਹੈ ਵੱਧਦਾ ਜਾ ਰਿਹਾ ਹੈ। ਦਿਨ ਬਦਮਾਸ਼ਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ 45 ਸਾਲ ਦੇ ਵਿਅਕਤੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਖੇਤਾਂ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਪਿੰਡ ਭੋਗਲਾ ਦੇ ਵਿੱਚ ਸਵੇਰੇ 5:30 ਵਜੇ ਤੋਂ ਲੈ ਕੇ 6:30 ਵਜੇ ਦੇ ਵਿਚਕਾਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਮ੍ਰਿਤਕ ਦਾ ਨਾਮ ਭਰਪੂਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ਖੇਤਾਂ ਦੇ ਵਿੱਚ ਖੇਤੀ ਦਾ ਕੰਮ ਕਰਨ ਦੇ ਲਈ ਪਹੁੰਚਿਆ ਸੀ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਮ੍ਰਿਤਕ ਦੇ ਚਾਚੇ ਭੁਪਿੰਦਰ ਸਿੰਘ ਦਾ ਕਹਿਣਾ ਕਿ ਭਤੀਜੇ ਦੇ ਕਾਤਲ ਜਲਦ ਤੋਂ ਜਲਦ ਫੜੇ ਜਾਣ।
ਹਾਂਜੀ, ਇਹ ਮੁੰਡਾ ਮੇਰਾ ਭਤੀਜਾ ਸੀਗਾ ਜੀ।
ਕੀ ਨਾਂ ਸੀ?
ਭਰਪੂਰ ਸਿੰਘ ਨਾਂ ਸੀਗਾ ਜੀ।
ਹੂੰ।
ਫਾਦਰ ਦਾ ਨਾਮ ਮਹਿੰਦਰ ਸਿੰਘ।
ਹੂੰ।
ਇਹ ਸਵੇਰੇ ਹੀ ਆਪਣਾ ਬੰਦੇ 'ਤੇ ਇੰਜਨ ਰੱਖਿਆ ਵਾ ਸੀਗਾ ਜੀ। ਘਰ ਤੋਂ 6:30 ਵਜੇ ਉਹਨੂੰ ਚਲਾਉਣ ਆਇਆ ਜੀ। ਅਤੇ ਉਸ ਤੋਂ ਬਾਅਦ ਜਦੋਂ ਇਹ ਘਰੇ ਨਹੀਂ ਮੁੜਿਆ 8:30 ਤੱਕ, ਤਾਂ ਇਹਦੇ ਫਾਦਰ ਸਾਹਿਬ ਪਿੰਡ ਦੇ ਇੱਕ ਮੁੰਡੇ ਨੂੰ ਲੈ ਕੇ ਇਹਨੂੰ ਦੇਖਣ ਆਏ ਜੀ। ਮੋਬਾਇਲ ਇਹਦੇ ਕੋਲ ਨਹੀਂ ਸੀਗਾ ਜੀ, ਤਾਂ ਦੇਖਣ ਆ ਗਏ ਵੀ ਹੁਣ ਮੁੜਿਆ ਨਹੀਂ। ਤਾਂ ਜਦੋਂ ਪਿੰਡ ਦੇ ਮੁੰਡੇ ਨੇ ਨਾਲ ਆ ਕੇ ਇਹਦੇ ਫਾਦਰ ਸਾਹਿਬ ਦੇ ਦੇਖਿਆ ਤਾਂ ਇੱਥੇ ਇਹਦੀ ਡੈੱਡ ਬੋਡੀ ਪਈ ਸੀ। ਜਗ੍ਹਾ ਜਗ੍ਹਾ 'ਤੇ ਬਹੁਤ ਜ਼ਿਆਦਾ ਖੂਨ ਖਿਲਰਿਆ ਹੋਇਆ ਸੀਗਾ ਜੀ। ਵੀ ਕੋਈ ਸ਼ਾਰਪ ਚੀਜ਼ ਇਹਦੇ ਪੱਟ ਦੇ ਉੱਤੇ ਵੱਜੀ ਹੋਈ ਸੀ, ਜਦੋਂ ਪੁਲਿਸ ਵਾਲਿਆਂ ਨੇ ਕੱਪੜੇ ਉਤਰਵਾ ਕੇ ਦੇਖੇ ਜੀ। ਅਤੇ ਇਸ ਤੋਂ ਬਾਅਦ ਬਾਕੀ ਪੁਲਿਸ ਇਨਕੁਆਇਰੀ ਕਰ ਰਹੀ ਹੈ ਜੀ। ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਹਦਾ ਕਿਸੇ ਨਾਲ ਕੋਈ ਝਗੜਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਲਾਗ ਡਾਟ ਨਹੀਂ ਸੀਗੀ ਜੀ। ਹਸਮੁਖ ਮੁੰਡਾ ਸੀਗਾ ਜੀ, ਮਿਲਣਸਾਰ ਸੀਗਾ ਜੀ। ਪਰਿਵਾਰ ਨਾਲ ਬਹੁਤ ਮਾੜਾ ਵਕਤ ਹੈ ਇਹਦਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਉਮਰ ਇਹਦੀ ਤਕਰੀਬਨ 40-42 ਸਾਲ ਦਾ ਸੀ। ਬੱਚੇ ਵਗੈਰਾ? ਬੱਚੇ ਇੱਕ ਮੁੰਡਾ ਜੀ ਇਹਦੇ ਕੋਲ, ਸਕੂਲ ਵੈਨ ਚਲਾਉਂਦਾ ਜੀ। ਮਿਹਨਤੀ ਪਰਿਵਾਰ ਸੀਗਾ ਜੀ, ਘਰਦਿਆਂ ਦਾ ਸਹਾਰਾ ਸੀਗਾ ਜੀ। ਬਹੁਤ ਘਾਟਾ ਪਿਆ ਘਰਦਿਆਂ ਨੂੰ।
ਕੀ ਮੰਗ ਕਰਦੇ ਸਰਕਾਰ ਤੋਂ ਸਰ?
ਦੇਖੋ ਜੀ, ਇਸ ਦੇ ਉੱਪਰ ਜਲਦ ਤੋਂ ਜਲਦ ਕਾਰਵਾਈ ਹੋ ਕੇ ਜਿਹੜਾ ਦੋਸ਼ੀਆਂ ਨੇ ਇਹ ਕੰਮ ਕਰਿਆ ਉਹਨਾਂ ਦੇ ਖਿਲਾਫ ਹਰ ਤਰ੍ਹਾਂ ਜਿਵੇਂ ਸੰਭਵ ਹੋਵੇ ਕਾਨੂੰਨੀ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਉਧਰ ਡੀਐਸਪੀ ਘਨੌਰ ਦਲਬੀਰ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਜਿਹੜੀ ਹੈ ਗੰਭੀਰਤਾ ਦੇ ਨਾਲ ਸ਼ੁਰੂ ਕਰ ਦਿੱਤੀ ਗਈ ਹੈ, ਜਲਦ ਹੀ ਕਾਤਲ ਫੜੇ ਜਾਣਗੇ।
ਇੱਕ ਸਸਪੈਕਟਡ ਮਰਡਰ ਦਾ ਕੇਸ ਹੈ ਜੀ। ਇਹਦੇ 'ਚ ਭਰਪੂਰ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਭੋਗਲਾਂ ਦੀ ਮੌਤ ਹੋਈ ਹੈ। ਉਹ ਇੱਥੇ ਪਾਣੀ ਲਾਉਣ ਆਏ ਸੀ ਸਵੇਰੇ ਤੇ ਹੁਣ ਉਹਨਾਂ ਦੀ ਲਾਸ਼ ਇੱਥੇ ਪਈ ਹੈ। ਅਸੀਂ ਲਾਸ਼ ਦਾ ਮੁਆਇਨਾ ਕੀਤਾ ਹੈ ਤੇ ਸੱਟਾਂ ਲੱਗੀਆਂ ਹੋਈਆਂ ਨੇ ਤੇ ਘਰ ਵਾਲਿਆਂ ਨੂੰ ਸ਼ੱਕ ਹੈ ਕਿ ਮਰਡਰ ਦਾ ਕੇਸ ਹੈ ਤੇ ਉਹ ਤਫਤੀਸ਼ ਚੱਲ ਰਹੀ ਹੈ ਜੀ। ਜੋ ਕਾਰਵਾਈ ਹੋਏਗੀ ਆਪਦੀ ਨੌਲੇਜ 'ਚ ਲਿਆਂਦੀ ਜਾਏਗੀ।
ਕੀ ਕਾਰਵਾਈ ਕੀ ਕੀਤੀ ਹੈ? ਪਰਚਾ ਕਿਹਦੇ ਸ਼ਿਕਾਇਤ 'ਤੇ ਕਰਿਆ ਸਰ?
ਇਹ ਇਹਦੇ ਚਾਚੇ ਦੇ ਲੜਕੇ ਦੇ ਬਿਆਨ ਤੇ ਪਰਚਾ ਦਰਜ ਕਰ ਰਹੇ ਹਾਂ ਜੀ।
ਹੂੰ।
ਤੇ ਕਿਉਂਕਿ ਉਹ ਦੋਨੇ ਪਾਣੀ ਲਾਉਣ ਆਏ ਸੀ, ਉਹ ਖੇਤਾਂ 'ਚ ਗਿਆ ਸੀ, ਇਹਨੇ ਇੱਥੇ ਆ ਕੇ ਪਾਣੀ ਛੱਡਣਾ ਸੀ ਤੇ ਇੱਥੇ ਇਹਦੇ ਸੱਟ ਫੇਟ ਲੱਗੀ ਹੈ ਕੋਈ, ਉਹਦੇ ਕਾਰਨ ਇਹਦੀ ਮੌਤ ਹੋਈ ਹੈ।
ਕੀ ਨਾਂ ਉਹਨਾਂ ਦਾ?
ਇਹਦਾ ਪੋਸਟਮਾਰਟਮ ਕਰਾਇਆ ਜਾਏਗਾ, ਪਰਚਾ ਦਰਜ ਕਰ ਰਹੇ ਹਾਂ ਜੀ। ਬਾਕੀ ਕਾਰਵਾਈ ਕੀਤੀ ਜਾਏਗੀ, ਜੋ ਦੋਸ਼ੀ ਹੋਣਗੇ ਲੱਭੇ ਜਾਣਗੇ।
ਹਾਲਾਂਕਿ ਇਸ ਵਿਅਕਤੀ ਦਾ ਕਤਲ ਕਿਉਂ ਕੀਤਾ ਗਿਆ, ਪੁਰਾਣੀ ਰੰਜਿਸ਼ ਕਰਕੇ ਕੀਤਾ ਗਿਆ ਜਾਂ ਫਿਰ ਲੁੱਟ ਖੋਹ ਦੀ ਨੀਅਤ ਨਾਲ ਕੀਤਾ ਗਿਆ, ਇਹ ਤਾਂ ਹਾਲੇ ਜਾਂਚ ਦਾ ਵਿਸ਼ਾ ਹੈ।